ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਖੱਖ ਪਹੁੰਚੇ ਹਾਂ। ਖੱਖ ਪਿੰਡ ਬਿਲਕੁਲ ਨਜ਼ਦੀਕ ਪਿੰਡ ਧੁੰਦਾ, ਨਜ਼ਦੀਕ ਸ੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਭਾਜੀ ਨਿਸ਼ਾਨ ਸਿੰਘ ਆਪਣੇ ਨਾਲ ਹੋਣਗੇ, ਪ੍ਰੋਪਰ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਦੋ ਮੱਝਾਂ ਭਾਜੀ ਨਿਸ਼ਾਨ ਸਿੰਘ ਹੁਣੀ ਸੇਲ ਕਰਦੇ ਆ। ਦੋ ਮੱਝਾਂ ਦੀ ਪ੍ਰੋਪਰ ਡਿਟੇਲ ਆਪਾਂ ਲੈ ਲਵਾਂਗੇ। ਇਸ ਵਕਤ ਇੱਕ ਮੱਝ ਵਧੀਆ ਚੰਗੇ ਦੁੱਧ ਤੇ ਚੱਲਣ ਡਈ ਆ, ਕੋਈ 15 14 15 15 ਲੀਟਰ ਦੁੱਧ ਤੇ, ਇੱਕ ਕੋਈ 10 ਕੁ ਲੀਟਰ ਦੁੱਧ ਤੇ ਚੱਲ ਰਹੀ ਆ, ਠੀਕ ਆ ਜੀ। ਸੋ ਦੋ ਮੱਝਾਂ ਨੇ, ਦੋਵੇਂ ਵੀਰ ਹੁਣੀ ਸੇਲ ਕਰਦੇ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤੇ ਤਕਰੀਬਨ ਸ੍ਰੀ ਗੋਇੰਦਵਾਲ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਸ੍ਰੀ ਗੋਇੰਦਵਾਲ ਜੇਲ੍ਹ ਜਿਹੜੀ ਆ ਦੋਸਤੋ, ਜੇਲ੍ਹ ਆ, ਠੀਕ ਆ ਜੀ, ਕੇਂਦਰੀ ਜੇਲ੍ਹ ਜਿਹੜੀ ਆ, ਜੇਲ੍ਹ ਦੇ ਬਿਲਕੁਲ ਨਜ਼ਦੀਕ ਭਾਜੀ ਨਿਸ਼ਾਨ ਸਿੰਘ ਉਹਨਾਂ ਦੀਆਂ ਕੋਠੀਆਂ ਨੇ, ਘਰ ਆ। ਤੇ ਬਾਕੀ ਪ੍ਰੋਪਰ ਡਿਟੇਲ ਆਪਾਂ ਲੈ ਲੈਨੇ ਆ, ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਹੋ?
ਵਧੀਆ ਜੀ।
ਅੱਛਾ ਭਾਜੀ ਨਿਸ਼ਾਨ ਸਿੰਘ ਜੀ, ਆਪਣੀ ਜਿਹੜੀ ਖਾਸ ਲੋਕੇਸ਼ਨ ਆ, ਮੇਨ ਪਿੰਡ ਖੱਖ ਆ।
ਮੇਨ ਪਿੰਡ ਖੱਖ, ਸਾਹਮਣੇ BHL factory ਸੈਂਟਰ ਗਵਰਨਮੈਂਟ ਦੀ, ਉਹਦੇ ਸਾਹਮਣੇ ਆਪਣੀਆਂ ਕੋਠੀਆਂ ਨੇ ਤਿੰਨ, ਨਾਲ ਗੁਰਦੁਆਰਾ ਬੋੜੀ ਸਾਹਿਬ, ਇੱਕ ਕੋਠੀ, ਦੋ ਕੋਠੀਆਂ ਛੱਡ ਕੇ ਤੀਜੀ ਆਪਣੀ ਹੈ।
ਹਾਂਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਦੋਂ ਪਿੰਡ ਧੁੰਦੇ ਨੂੰ ਆਪਾਂ ਆ ਰਹੇ ਹਾਂ।
ਜਦੋਂ ਮੇਨ ਰੋਡ ਤੋਂ ਦਾ।
ਠੀਕ ਆ। ਅੱਜ ਭਾਜੀ ਨਿਸ਼ਾਨ ਸਿੰਘ ਦੋ ਐਨੀਮਲ ਜਿਹੜੇ ਆਪਾਂ ਸੇਲ ਕਰਦੇ ਪਏ, ਆਪਣੇ ਘਰ ਦੇ ਘਰੇਲੂ ਪਸ਼ੂ ਹੀ ਆ, ਕੋਈ ਵਪਾਰ ਦਾ ਕੰਮ ਨਹੀਂਗਾ?
ਘਰੇਲੂ ਪਸ਼ੂ, ਕੋਈ ਵਪਾਰ ਦਾ ਨਹੀਂ ਜੀ, ਆਪਣੇ ਪਾਲੇ ਹੋਏ ਆ।
ਠੀਕ ਆ। ਠੀਕ ਆ। ਤੇ ਭਾਜੀ ਸ਼ੁਰੂਆਤ ਆਪਾਂ ਕਰਦੇ ਆ ਪਹਿਲੇ ਨੰਬਰ ਤੋਂ, ਜਿਹੜੀ ਇਸ ਝੋਟੀ ਤੋਂ ਕਰ ਲੈਂਦੇ ਆ। ਝੋਟੀ ਦਾ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਦੂਜਾ ਸੂਆ ਜੀ, ਮਹੀਨੇ ਦੀ ਸੂਈ ਆ।
ਠੀਕ ਆ।
ਹਾਂਜੀ।
ਤੇ ਇਸ ਵਕਤ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
15 ਲੀਟਰ ਦੁੱਧ ਤੇ ਚੱਲਣ ਡਈ ਆ ਜੀ।
ਠੀਕ ਹੈ ਜੀ।
ਮਗਰ ਇਹਦੇ ਕੱਟਾ।
ਮਗਰ ਕੱਟਾ ਆ ਗਿਆ।
ਹਾਂਜੀ।
ਠੀਕ ਆ। ਤੇ ਚੋਣ ਚਵਾ ਦੀ ਚੰਗੀ ਆ, ਬਿਲਕੁਲ ਓਕੇ ਆ?
ਬਿਲਕੁਲ ਜੀ, ਕੋਈ ਇਹ ਚ ਗਾਲ ਲਾਮੇ ਵਾਲੀ ਗੱਲ ਨਹੀਂ ਹੈਗੀ।
ਤੇ ਕੋਈ ਭੂਰ ਛੱਟਾ ਕਿਸੇ ਰਕਮ ਦਾ, ਕੋਈ ਵਾਧੇ ਘਾਟੇ ਵਾਲੀ ਗੱਲ ਨਹੀਂ।
ਨਾ ਕਿਸੇ ਕਿਸਮ ਦਾ ਕੋਈ ਵਾਧਾ ਘਾਟਾ ਨਹੀਂ ਹੈ।
ਠੀਕ ਆ। ਬਾਕੀ ਮੱਝ ਵੀ ਚੰਗੀ ਆ, ਕੱਦ ਕੁੱਦ ਦੀ ਝੋਟੀ ਚੰਗੀ ਆ, ਵੱਡੀ ਆ।
ਬਿਲਕੁਲ ਜੀ।
ਲਓ ਵੀ ਇਹ ਦੋਸਤੋ, ਤਕਰੀਬਨ ਅੱਜ ਮਹੀਨੇ ਕੁ ਦੀ ਸੂਈ ਆ, ਮਗਰ ਕੱਟਾ ਤੇ 15 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ 15 14 ਸੇਰੀ ਮੱਝਾਂ ਖਰੀਦਣ ਦੀ, ਤੇ 15 ਕਿਲੋ ਨੈਟ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਚੋਣ ਚਾਣ ਚੰਗੀ ਆ, ਕੱਦ ਕਾਠ ਵਾਲੀ ਝੋਟੀ। ਇੱਕ ਵਾਰੀ ਜਿੰਨਾ ਹੋ ਸਕਦਾ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਦੇ ਆ। ਹਵਾਨੇ ਲੇਵੇ ਦੀ ਜਿੰਨੀ ਵੀ ਆ ਸਾਫ ਸੁਥਰੀ ਆ, ਚਾਰੇ ਥਾਂ ਸੋਹਣੀ ਸਪੇਸ ਵੰਡ ਤੇ ਲੱਗਾ ਜੀ। ਆ ਕਰੋ ਚੈੱਕ, ਠੀਕ ਆ। ਤੇ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਭਾਜੀ ਨਿਸ਼ਾਨ ਸਿੰਘ ਜੀ ਲਿਆਓ, ਲੰਮਾ ਤੋੜ ਕੇ ਦਿਖਾ ਦਿਓ ਇਹਨੂੰ। ਆਹ ਦੇਖੋ ਜੀ। ਸੋ ਬਹੁਤ ਸੋਹਣੀ ਦੋਸਤੋ ਸਿੰਗ ਸੁੰਗ ਦੀ ਗਲਾਈ, ਸੋਹਣਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ, ਲੰਬੀ ਬਿਲਕੁਲ ਮਿਰਗ ਵਰਗੀ ਜਿਹੜੀ ਗਰਦਨ ਆ ਤੇ ਕੱਦ ਕਾਠ ਵਾਲੀ ਇਹ ਝੋਟੀ ਆ, ਠੀਕ ਆ ਜੀ, ਬਿਲਕੁਲ ਸਿੰਗਲ ਹੱਡੀ ਦੀ। ਕੋਈ ਨੀ, ਸੰਭਲ ਕੇ ਮਾੜਾ ਜਿਹਾ।
ਆ ਜਾ ਹੁਣ ਕੰਮ ਨਾਲ।
ਠੀਕ ਆ ਜੀ, ਘਰੇਲੂ ਪਸ਼ੂ ਆ ਦੋਸਤੋ, ਥੋੜਾ ਜਿਹਾ ਕਿਤੇ ਨਾ ਕਿਤੇ ਡਰਦੇ ਡੁੱਕਰਦੇ ਆ, ਕਿਤੇ ਨਾ ਕਿਤੇ ਓਪਰੇ ਬੰਦੇ ਤੋਂ, ਜਿਵੇਂ ਹੁਣ ਥੋੜਾ ਜਿਹਾ ਆਪਾਂ ਲਾਗੇ ਹੁੰਨੇ ਆ, ਉਹਦੇ ਕਰਕੇ ਕਦੇ ਬੰਦੇ ਬੁੰਦੇ ਵਿੱਚ ਓਪਰੇ ਨਹੀਂ ਆਏ ਹੁੰਦੇ ਪਸ਼ੂਆਂ ਦੇ ਵਿੱਚ, ਉਹਦੇ ਕਰਕੇ ਥੋੜਾ ਜਿਹਾ ਡਰਦੇ ਡੁੱਕਰਦੇ ਪਸ਼ੂ। ਉਹ ਤੁਸੀਂ ਆਪ ਜੱਜਮੈਂਟ ਇੱਕ ਲਾ ਹੀ ਲਿਓ, ਠੀਕ ਆ ਜੀ। ਤੇ ਇੱਕ ਰੰਗ ਆ ਬਿਲਕੁਲ ਬਲੈਕ, ਮੱਥੇ ਤੋਂ ਲੈ ਕੇ ਜੇਕਰ ਆਪਾਂ ਗੱਲ ਕਰੀਏ, ਠੀਕ ਆ ਜੀ, ਪੂਛ ਤੱਕ ਤੇ ਇੱਕ ਵੀ ਵਾਲ ਨਹੀਂਗਾ ਜਿਹੜਾ ਵਾਈਟ, ਬਿਲਕੁਲ ਹੈ ਬਲੈਕ ਹੀ ਹੈ ਸਾਰੀ ਓਵਰਆਲ ਜਿੰਨੀ ਆ, ਠੀਕ ਆ। ਤੇ ਕੱਦ ਕਾਠ ਦੀ ਸੋਹਣੀ ਹੈ, 15 ਸਰੀ ਇਸ ਵਕਤ ਜਿਹੜੀ ਇਹ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਠੀਕ ਹੈ ਜੀ। ਆਹ ਦੇਖੋ, ਤੇ ਸੁਬਾਹ ਚਵਾਈ ਚਵੂਈ ਇਹਨਾਂ ਦੀ ਕਿੰਨੇ ਕੁ ਵਜੇ ਕੀਤੀ ਹੈ ਕੋਈ ਜੀ?
ਇਹ 5, 5:30 ਵਜੇ।
ਠੀਕ ਹੈ, ਵੀ ਮਾਰਨਿੰਗ 5, 5:30, 5 ਵਜੇ ਚਵਾਈ ਕੀਤੀ ਹੈ।
5, 5:30।
ਠੀਕ ਹੈ। ਲਓ ਵੀ ਦੋਸਤੋ, ਮਾਰਨਿੰਗ ਜਿਹੜੀ ਚਵਾਈ ਹੋਈ ਆ, ਵੈਸੇ ਹੁਣ ਵੀ ਤਕਰੀਬਨ ਕੋਈ 11:30, 11, 11:30 ਵਜੇ ਦਾ ਸਮਾਂ ਹੈ। ਸੋ ਵੈਸੇ ਵੀ ਹੁਣ 5, 4, 5, 5, 6 ਘੰਟਿਆਂ ਦੇ ਵਿੱਚ ਪਸ਼ੂ ਬੰਨਾ ਥੰਨਾ ਅੱਗੇ ਸ਼ੁਰੂ ਹੋ ਜਾਂਦੇ ਆ, ਠੀਕ ਆ ਜੀ। ਤੇ ਸੋਹਣੀ ਹਾਈਟ ਕੱਦ ਦੇ ਵਿੱਚ ਆ। ਤੇ ਭਾਜੀ ਨਿਸ਼ਾਨ ਸਿੰਘ ਦੀ ਕੀ ਡਿਮਾਂਡ ਕਰਦੇ ਆ, ਦੇਣੀ ਕਿੰਨੇ ਦੀ ਆ ਝੋਟੀ?
1.25 ਕਰਦੇ ਆ ਜੀ।
ਆ ਤੇ ਜਿੱਥੋਂ ਕੁ ਤੱਕ ਦੇ ਦੇਣੀ ਆ, ਉਹਦੇ ਚ ਕੀ ਵਿੱਚੋਂ ਮਾਣ ਤਾਨ ਕਰੋਗੇ?
1.15 ਦੇ ਵਿੱਚੋਂ ਮਾਣ ਤਾਨ ਤੇ ਤੁਹਾਨੂੰ ਪਤਾ ਹੀ ਆ ਫਿਰ।
1.15 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂ, ਛੋਟ ਛੱਪਾ ਕਰ ਦਾਂਗੇ।
ਠੀਕ ਹੈ ਬਈ। ਲਓ ਵੀ 1,15,000 ਦੇ ਵਿੱਚੋਂ ਬਾਈਆਂ ਦਾ ਵੀ ਛੋਟ ਛੱਪਾ ਆਪਾਂ ਕਰ ਦਿਆਂਗੇ, ਠੀਕ ਹੈ ਜੀ। 1,25,000 ਇਹਦੀ ਡਿਮਾਂਡ ਆ, ਠੀਕ ਆ ਜੀ। ਬਹੁਤ ਸੋਹਣੇ ਹਾਈਟ ਕੱਦ ਦੇ ਵਿੱਚ ਇਹ ਝੋਟੀ ਆ, ਠੀਕ ਆ ਜੀ। ਬਾਕੀ ਤੁਸੀਂ ਪ੍ਰੋਪਰ ਦੇਖ ਹੀ ਲਈ ਆ ਹਵਾਨੇ ਚੱਡੇ ਤੋਂ, ਵੈਸੇ ਨਾਰਮਲੀ ਤੁਸੀਂ ਜੱਜਮੈਂਟ ਕਰ ਜਾਓਗੇ ਵਿਖਾਲੇ ਵਖੂਲੇ ਤੋਂ, ਠੀਕ ਆ ਜੀ। ਵੈਸੇ ਚੋਏ ਚੁਬਾਏ ਆ ਪਸ਼ੂ ਮਾਰਨਿੰਗ, ਹੁਣ ਤਕਰੀਬਨ ਕੋਈ 5-4 ਘੰਟੇ, 5-6 ਘੰਟੇ ਦਾ ਜਿਹੜਾ ਸਮਾਂ ਹੋ ਗਿਆ। ਸਵੇਰ 5:30 ਵਜੇ ਚਵਾਈ ਹੋਈ ਆ, ਹੁਣ 11 ਵੱਜਣ ਡਏ ਆ, ਠੀਕ ਆ ਜੀ। ਮਾਰਨਿੰਗ ਦਾ ਟਾਈਮ ਆ। ਬਾਕੀ ਮਿਲਕ ਨਾੜੀ ਬਹੁਤ ਸੋਹਣੀ ਆ, ਮੋਟੀ ਨਾੜੀ ਆ, ਮਿਲਕ ਨਾੜੀ ਦੋਵੇਂ ਪਾਸੇ, ਤੇ ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਸੋ ਚਵਾਈ ਚਬੂਈ ਦੀ ਪੋਲੀ ਤੁਹਾਨੂੰ ਦੱਸ ਹੀ ਦਿੱਤੀ ਆ, ਬਾਕੀ ਕੋਈ ਵੀ ਭਰਾ ਇੱਥੇ ਆਣ ਕੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ, ਠੀਕ ਆ। ਇਹਦਾ ਬੱਚਾ ਤੁਹਾਨੂੰ ਇੱਕ ਵਾਰੀ ਮੈਂ ਦਿਖਾ ਦਿੰਦਾ। ਆਹ ਕੱਟਾ ਇਹਦੇ ਮਗਰ ਮੇਲ ਕਾਫ, ਆਹ ਲਓ ਜੀ, ਠੀਕ ਆ, ਠੀਕ ਆ ਜੀ। ਇਸ ਤੋਂ ਬਾਅਦ ਆਪਣੇ ਕੋਲ ਭਾਜੀ ਇੱਕ ਸੈਕਿੰਡ ਨੰਬਰ ਤੇ ਜਿਹੜੀ ਇੱਧਰ ਆਹ ਝੋਟੀ ਆ ਗਈ ਹੈ, ਇਹ ਮੱਝ ਖੜੀ ਹੈ, ਇਹਦਾ ਸੂਆ ਕਿਵੇਂ ਆ?
ਹਾਂਜੀ, ਇਹਦਾ ਤੀਜਾ ਜੀ।
ਤੀਜਾ ਸੂਆ ਹੈ। ਇਹ ਤਕਰੀਬਨ ਅੱਜ ਕਿੰਨੇ ਕੁ ਸਮੇਂ ਦੇ ਦੌਰਾਨ ਚੱਲਣ ਡਈ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ? ਲਓ ਵੀ ਇੱਕ ਸੈਕਿੰਡ ਨੰਬਰ ਤੇ ਦੋਸਤੋ ਤੁਹਾਨੂੰ ਇੱਕ ਇੱਧਰ ਮੱਝ ਆਪਾਂ ਦਿਖਾ ਦਿੰਦੇ ਆ, ਠੀਕ ਹੈ ਜੀ। ਇਹ ਮੱਝ ਵੀ ਬਿਲਕੁਲ ਵੈਸੇ ਹੈ ਸੱਜਰ ਤਾਜੀ ਸੂਈ ਹੈ, ਠੀਕ ਹੈ ਜੀ। ਬਾਕੀ ਆਪਾਂ ਪ੍ਰੋਪਰ ਕਰਦੇ ਆ ਗੱਲ। ਅੱਛਾ ਭਾਜੀ ਨਿਸ਼ਾਨ ਸਿੰਘ ਜੀ, ਜਿਹੜੀ ਇਹ ਆਪਣੇ ਕੋਲ ਮੱਝ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਜੀ। ਇਹਨੂੰ ਅੱਜ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ 25 ਦਿਨ ਹੋ ਗਏ ਆ ਜੀ।
25 ਕੁ ਦਿਨ ਦਾ ਸਮਾਂ ਹੋ ਗਿਆ।
ਹਾਂ, ਬੱਚਾ ਇਹਦਾ ਜੀ ਮਰ ਗਿਆ ਸੀ, ਕੱਟੀ ਸੀ ਮਗਰ ਮਰ ਗਈ ਆ।
ਤੇ ਮਗਰ ਬੱਚਾ ਇਹਦੇ ਜੀ? ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਮਗਰ ਕੱਟੀ ਸੀ, ਫੀਮੇਲ ਕਾਫ ਸੀ, ਮਗਰ ਬੱਚਾ ਜਿਹੜਾ ਐਕਸਪਾਇਰ ਹੋ ਗਿਆ, ਠੀਕ ਆ ਜੀ। ਤੀਜਾ ਸੂਆ ਇਹ ਮੱਝ ਸੂਈ ਆ ਤੇ 25 ਕੁ ਦੇ ਦਿਨ ਦਾ ਜਿਹੜਾ ਦੋਸਤੋ ਭਾਜੀ ਸਮਾਂ ਦੱਸਣ ਡਿਆ ਵੀ 25 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ। ਬਾਕੀ ਥੋੜਾ ਲਾਗਿਓਂ ਆਪਾਂ ਤੁਹਾਨੂੰ ਥਣ ਤੁਹਾਨੂੰ ਵਿਖਾ ਦਿੰਨੇ ਆ। ਤੇ ਸੁਬਾਹ ਚਵਾਈ ਚੁਵਾਈ ਇਹਦੀ ਵੀ ਕਰਤੀ ਸੀ ਜੀ ਉਸੇ ਟਾਈਮ ਹੀ?
ਹਾਂਜੀ, ਉਸੇ ਟਾਈਮ।
ਠੀਕ ਆ ਜੀ। ਧੱਕ ਥੋੜੀ ਗਾਂਹ ਨੂੰ ਰੱਖਦੀ ਆ।
ਹਾਂ, ਥੋੜਾ।
ਆ ਲਓ ਜੀ, ਇਸ ਵਕਤ ਭਾਜੀ ਨਿਸ਼ਾਨ ਸਿੰਘ, ਇਹਦੇ ਥੱਲੇ ਦੁੱਧ ਕਿੰਨਾ?
10 ਲੀਟਰ ਜੀ।
ਲਓ ਜੀ, 10 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਹਾਜ਼ਰ ਆ, ਠੀਕ ਆ ਜੀ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਇੱਥੇ ਆਣ ਕੇ। ਸੋ ਸਿੰਗੋਂ ਸਿਰੋਂ ਜਿਹੜੀ ਤੁਸੀਂ ਦੇਖ ਸਕਦੇ ਜੇ ਵੀ ਸਿੰਗ ਥੋੜਾ ਜਿਹਾ ਖੁੱਲਾ। ਹਾਈਟ ਕੱਦ ਦੀ ਵੀ ਜੇਕਰ ਆਪਾਂ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਕੱਦ ਦੇ ਵਿੱਚ ਆ, ਪਲੀ ਪਲੀਤੀ ਆ ਕਰਮਾਂ ਲਈ, ਠੀਕ ਆ ਜੀ। ਸੋ ਕਿਸੇ ਭਰਾ ਨੇ ਨਾਰਮਲੀ ਥੋੜੇ ਪੈਸੇ ਵੀ ਖਰਚ ਕਰਨੇ ਆ ਤੇ ਉਹਦੇ ਵੀ ਭਾਅ ਪੜਤੇ ਦੇ ਅੰਡਰ ਇਹ ਜਿਹੜੀ ਮੱਝ ਆ ਜਾਊਗੀ। ਸਿੰਗਲ ਹੱਡੀ ਦੇ ਵਿੱਚ, ਬਿਲਕੁਲ ਪਤਲਾ ਪਿੰਡਾ ਤੇ ਆਹ ਥਣ ਲੇਵਾ ਜਿਹੜਾ ਆਪਾਂ ਤੁਹਾਨੂੰ ਦਿਖਾਈ ਦਿੱਤਾ, ਠੀਕ ਆ ਜੀ। ਸੋ 20 25 25 ਦਿਨਾਂ ਦਾ ਅੱਜ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਆਹ ਦੇਖੋ। ਹਾਂਜੀ, ਲਿਆਓ ਜੀ, ਖੋਲ ਦਈਏ ਇਹਨੂੰ ਵੀ, ਤੋਰ ਕੇ ਦਿਖਾ ਦਿਆ ਜੀ। ਅੱਜ ਫਿਰ ਹੁਣ ਬੱਚੇ ਮਰਨ ਤੋਂ ਬਾਅਦ ਫਿਰ ਮਿਲਦੀ ਪਹਾੜੇ ਤੇ ਹੀ ਹੈ ਜੀ?
ਬਿਲਕੁਲ, ਦੋਵੇਂ ਟਾਈਮ ਪਹਾੜੇ ਤੇ ਵੀਰ ਜੀ।
ਠੀਕ ਆ ਜੀ। ਲਓ ਵੀ ਮਿਲਦੀ ਪਹਾੜੇ ਤੇ ਆ, ਠੀਕ ਆ ਜੀ, ਚਾੜ ਤੇ ਲੱਗੀ ਹੋਈ ਆ। ਤੇ ਕੋਈ ਭਰਾ ਮੇਰਾ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਬਿਲਕੁਲ ਇਸੇ ਤਰ੍ਹਾਂ ਤੁਸੀਂ ਪਹਾੜਾ ਆਣ ਕੇ ਪਾ ਕੇ ਥੱਲੇ ਬੈਠ ਕੇ ਚਵਾਈ ਕਰ ਸਕਦੇ ਜੀ। ਤੇ ਬਾਕੀ ਲੰਬਾ ਥਣ ਆ, ਬਿਲਕੁਲ ਗਲਾਸਾਂ ਵਰਗੇ ਥਣ। ਹਾਈਟ ਕੱਦ ਦੀ ਆਪਾਂ ਤੁਹਾਨੂੰ ਨੋਟ ਕਰਾਈ ਦਿੱਤੀ ਹੈ, ਠੀਕ ਹੈ ਜੀ। ਸੋ ਲੰਬਾਈ ਲੰਬੂਈ ਬਹੁਤ ਵਧੀਆ, ਲੰਬੀ ਲੰਬੀ ਪੂਰੀ ਆ। ਤੇ 10 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਜਿਹੜਾ ਹੁਣ ਮੌਕੇ ਤੇ ਮੌਜੂਦ ਆ। ਆ ਲਓ ਜੀ, ਆ ਲਓ ਜੀ। ਠੀਕ ਹੈ ਜੀ, ਬੰਨ੍ਹ ਦਿਓ ਜੀ। ਲਓ ਵੀ ਠੀਕ ਆ ਜੀ, ਇਹ ਬਾਡੀ ਸਟਰਕਚਰ ਹੈ ਇਸ ਮੱਝ ਦਾ, ਠੀਕ ਆ ਜੀ, ਇਹ ਡਿਟੇਲ ਆ। ਤਕਰੀਬਨ ਅੱਜ 25 ਕੁ ਦਿਨ ਦੇ ਦੌਰਾਨ 10 ਕਿਲੋ ਦੁੱਧ ਤੇ ਚੱਲਣ ਡਈ ਆ ਤੇ ਮਿਲਦੀ ਪਹਾੜੇ ਤੇ ਆ, ਠੀਕ ਆ ਜੀ। ਤੇ ਹੁਣ ਕਿੰਨਾ ਮੁੱਲ ਕਰਦੇ ਪਏ ਇਹਦਾ, ਇਸ ਮੱਝ ਦਾ ਜੀ?
ਇਸ ਮੱਝ ਦਾ ਜੀ 85,000 ਰੁਪਈਆ।
ਹਾਂਜੀ।
ਤੇ ਕੋਈ ਮਾਣ ਤਾਣ ਕਰਕੇ ਆਪਾਂ
ਐਂਡ ਤੋਂ ਐਂਡ
75 ਲਾ ਲਓ ਫਿਰ।
75 ਦੀ?
ਹਾਂਜੀ।
ਵੀ ਜਿੱਥੇ ਕੁ ਦੇ ਦਾਂਗੇ।
ਜਿੱਥੇ ਕੁ ਦੇ ਦਾਂ।
ਠੀਕ ਹੈ ਬਾਈ। ਲਓ ਵੀ ਐਂਡ ਤੋਂ ਐਂਡ ਜਿਹੜੀ ਦੋਸਤੋ ਵੀਰਾਂ ਦਾ 75,000 ਦੀ ਆਪਾਂ ਦੇ ਦਿਆਂਗੇ। 10 ਕਿਲੋ ਦੁੱਧ ਆ, ਮਿਲਦੀ ਪਹਾੜੇ ਤੇ ਆ, ਚਾੜ ਤੇ ਲੱਗੀ ਆ। ਮੇਰਾ ਭਰਾ ਕੋਈ ਇੱਥੇ ਆਣ ਕੇ ਵੇਖਣੀ ਚਾਹੁੰਦਾ, ਚੋਣੀ ਚਾਹੁੰਦਾ, ਠੀਕ ਆ ਜੀ, ਤੁਸੀਂ ਆਣ ਕੇ ਚੋ ਸਕਦੇ ਜੇ ਪਹਾੜੇ ਤੇ, ਠੀਕ ਆ ਜੀ। ਨਵੀਂ ਥਾਂ ਤੇ ਜਾ ਕੇ ਪਸ਼ੂ ਵੀ ਪਹਾੜੇ ਤੇ ਮਿਲਦਾ ਰਹੂਗਾ, ਕੋਈ ਬਾਹਲੀ ਵੱਡੀ ਦਿੱਕਤ ਨਹੀਂ ਗੀ। ਕਈ ਵਾਰ ਪਸ਼ੂ ਗੇਜ ਪੈ ਜਾਂਦੀ ਹੈ ਨਵੇਂ ਪਰਿਵਾਰ 'ਚ ਜਦੋਂ ਜਾਂਦਾ, ਠੀਕ ਆ ਜੀ।
ਬਿਲਕੁਲ ਜੀ,
ਤੇ ਇਹ ਮੱਝ ਆ ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ, ਪ੍ਰੋਪਰ ਮੂੰਹ ਮੱਥੇ ਦੀ, ਸਿੰਗਾਂ ਦੀ, ਪੂਛ ਤੱਕ ਪੂਰੀ ਖਰੀ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਬਾਕੀ ਚੋ ਚਵਾ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਇਹ ਅੱਜ ਨਗ ਨੇ ਭਾਜੀ ਨਿਸ਼ਾਨ ਸਿੰਘ ਹੋਣਾਂ ਦੇ ਕੋਲ ਦੋ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਹੈ ਜੀ। ਇੱਕ ਤਕਰੀਬਨ 15, 14, 15 ਲੀਟਰ ਤੇ ਚੱਲਣ ਡਈ ਆ, ਇੱਕ 10 ਕਿਲੋ ਆ, ਠੀਕ ਆ। ਤੇ ਨੰਬਰ ਆਪਾਂ ਤੁਹਾਡੇ ਨਾਲ ਸਾਂਝੇ ਕਰ ਦਿਆਂਗੇ, ਨੰਬਰ ਸਕਰੀਨ ਤੇ ਚੱਲਦੇ ਕਰ ਦਿਆਂਗੇ, ਠੀਕ ਆ ਜੀ। ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ ਤੇ ਨਜ਼ਦੀਕ ਪਿੰਡ ਧੁੰਦੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪਿੰਡ ਖੱਖ, ਠੀਕ ਆ ਜੀ, ਤੇ ਬਿਲਕੁਲ ਜੇਲ੍ਹ ਦੇ ਨਜ਼ਦੀਕ ਆ, ਠੀਕ ਆ ਜੀ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ, ਐਡਰੈਸ ਤੁਹਾਨੂੰ ਕਨਫਰਮ ਕਰਾ ਹੀ ਦਿੱਤਾ। ਨੰਬਰਾਂ ਤੇ ਕਾਲ ਕਰਕੇ ਮੇਰਾ ਵੀਰ ਕੋਈ ਵੀ ਚਾਹਵਾਨ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।